ਢਾਹ ਦਿਓ ਬਿਲਕੁਲ ਬਰਕਤ। ਸਭ ਕੁਝ ਹੁੰਦਿਆਂ ਵੀ ਕਬੀਰਾ ਐਸੇ ਹੋ ਰਹੀਏ ਜਿਉ ਮਹਿੰਦੀ ਕੇ ਪਾਤ, ਲਾਲੀ ਰਖੀਏ ਪੇਟ ਮੇਂ ਹਰੀ ਵਿਖਾਈਏ ਜਾਤ। ਸਭ ਕੁਝ ਹੁੰਦਿਆਂ ਵੀ ਐਦਾਂ ਰਹਿਣਾ ਕਿ ਪੱਲੇ ਹੀ ਕੱਖ ਨਹੀਂ। ਵੇਖਣ ਵਾਲੇ ਸਾਡੇ ਨਗਰ ਨੂੰ ਨਹੀਂ ਹਜੇ ਤੱਕ ਪਤਾ ਲੱਗਿਆ ਸੀ ਉਹ ਇੰਨੀ ਕਮਾਈ ਵਾਲੇ ਸੀਗੇ। ਜੋ ਮਰਜ਼ੀ ਵੇਦ ਗ੍ਰੰਥ ਗੁਰੂ ਗ੍ਰੰਥ ਸਾਹਿਬ ਤੱਕ ਬਾਣੀ ਮੂੰਹ ਜ਼ਬਾਨੀ ਕੰਠ ਸੀ, ਕਿਉਂਕਿ ਉਹਨਾਂ ਨੇ ਨਾ ਤਾਂ ਕੋਈ ਡੇਰਾ ਬਣਾਇਆ, ਨਾ ਕੋਈ ਆਸ਼ਰਮ ਬਣਾਇਆ। ਧਰਮਸਾਲ ਤਰਵਈ ਵਸੰਦੇ ਠਾਕਰ ਦੁਆਰੇ ਠੱਗ, ਵਿੱਚ ਮਸੀਤਾਂ ਰਹਿਣ ਕਸ਼ਾਈ, ਆਸਕ ਰਹਿਣ ਅਲੱਗ। ਉਹ ਅਲੱਗ ਹੀ ਰਹਿੰਦੇ ਸੀਗੇ। ਉਹਨਾਂ ਨੂੰ ਕਿਸੇ ਦਾ ਨਹੀਂ, ਨਾ ਕੋਈ ਰਿਸ਼ਤਾ ਨਾ ਕੋਈ ਨਾਤਾ, ਸਿਰਫ ਅਕਾਲ ਪੁਰਖ ਦੀ ਬੰਦਗੀ ਕਰਨੀ। ਹੁਣ ਤੁਸੀਂ ਕਹੋਗੇ ਹਰਮੇਲ ਦਾਸ ਝੂਠ ਮਾਰਦਾ ਏ। ਆ ਅੱਖਾਂ ਨੇ ਵੇਖਿਆ ਏ, ਰਾਤ ਨੂੰ 1 ਵਜੇ ਦੇ ਟਾਈਮ ਨੂੰ ਮੇਰੇ ਸਾਹਮਣੇ ਸਰੀਰ ਛੱਡ ਕੇ ਚਲੇ ਜਾਂਦੇ ਸੀਗੇ। ਅੱਖਾਂ ਨੇ ਵੇਖਿਆ। ਕੀ ਕਹਿਣਾ ਸੰਤਾਂ ਨੂੰ ਪੁੱਛਣਾ, ਮਹਾਰਾਜ ਪਹਿਲਾਂ ਤਾਂ ਮੈਂ ਵੀ ਮਜ਼ਾਕ ਹੀ ਕਰਦਾ ਹੁੰਦਾ ਸੀ ਉਹਨਾਂ ਨੂੰ ਵੀ ਤੁਸੀਂ ਐਵੇਂ ਮਾਰੀ ਜਾਂਦੇ ਆ, ਗੰਜਾ ਜਾਂ ਮੈਂ ਝੂਠ ਮਾਰੀ ਜਾਂਦਾ ਏ, ਕਿਉਂਕਿ ਸਾਡੇ ਤਾਇਆ ਜੀ ਲੱਗਦੇ ਸੀ, ਅਸੀਂ ਮਜ਼ਾਕ ਵੀ ਕਰਦੇ ਸੀ, ਮੇਰਾ ਕਰਦੇ ਵੀ ਬਹੁਤ ਜ਼ਿਆਦਾ ਸੀਗੇ ਉਹ। ਤੇ ਉਹਨਾਂ ਨੂੰ ਮੈਂ ਕਿਹਾ ਮਹਾਰਾਜ ਰਾਤ ਨੂੰ ਉਹਨਾਂ ਨੇ ਬੈਠ ਜਾਣਾ ਆਸਣ ਤੇ ਤੇ ਗੱਲਾਂ ਬਾਤਾਂ ਕਰੀ ਜਾਣੀਆਂ ਏਦਾਂ। ਇੱਕ ਦਿਨ ਮੈਂ ਪਿੱਛੇ ਜਾ ਕੇ ਬੈਠ ਗਿਆ ਤੇ ਜਦੋਂ ਉਹਨਾਂ ਨੇ ਆਪਣਾ ਜਿਹੜੇ ਬਚਨ ਵਿਚਾਰ ਸੀ ਬੰਦ ਕੀਤੇ, ਮੈਂ ਕਿਹਾ ਬਾਪੂ ਕਿਸ ਨਾਲ ਗੱਲਾਂ ਕਰਦੇ ਸੀ? ਕਹਿੰਦੇ ਦੇਵਤੇ ਆਏ ਸੀ, ਬਸ ਹਾਲ ਚਾਲ ਪੁੱਛਣ ਆਏ ਸੀ, ਚਲੇ ਗਏ। ਮੈਂ ਕਿਹਾ ਤੁਸੀਂ ਝੂਠ ਮਾਰਦੇ ਆ, ਮੈਂ ਮੈਨੂੰ ਵੀ ਦਰਸ਼ਨ ਕਰਾਓ, ਇਹ ਸੱਚੀ ਗੱਲ ਆ। ਮੈਨੂੰ ਕਹਿੰਦੇ ਤੂੰ ਤਾਂ ਹਜੇ ਕਾਮ ਚ ਤੁਰਿਆ ਫਿਰਦਾ, ਤੈਨੂੰ ਦਰਸ਼ਨ ਨਹੀਂ ਹੋਣਗੇ। ਪੁੱਤ ਤੂੰ ਹਜੇ ਗ੍ਰਸਤੀ ਜੀਵਨ ਚ ਤੁਰਿਆ ਫਿਰਦਾ, ਤੈਨੂੰ ਦਰਸ਼ਨ ਨਹੀਂ ਹੋਣੇ। ਪਹਿਲਾਂ ਆਪਣੇ ਆਪ ਨੂੰ ਸਾਧ, ਮਨ ਕੋ ਸੋਧੇ ਸਾਧ ਕਹਾਵੇ, ਜਨਮ ਮਰਨ ਸਫਲ ਹੋ ਜਾਵੇ। ਤੂੰ ਤਾਂ ਹਜੇ ਸੰਸਾਰ ਚ ਤੁਰਿਆ ਫਿਰਦਾ, ਇਹ ਸੰਸਾਰ ਬਕਾਰੇ ਸੰਸੇ ਮਾਹੀ ਕਰਿਓ ਬ੍ਰਹਮ ਗਿਆਨੀ, ਇਹਦੇ ਵਿੱਚੋਂ ਨਿਕਲਣਾ ਪਊਗਾ ਤੈਨੂੰ। ਆਪਣੇ ਆਪ ਨੂੰ, ਆਪਣੇ ਆਪ ਨੂੰ, ਆਪਣੇ ਆਪ ਦਾ ਤਿਆਗ ਕਰਨਾ ਪੈਣਾ ਹੈ। ਜਦੋਂ ਦੇਖਣਾ ਪੁੱਛਣਾ ਮਹਾਰਾਜ ਕਿੱਥੇ ਗਏ ਸੀ, ਬਸ ਦਿੱਲੀ ਕੋਈ ਯਾਦ ਕਰਦਾ ਸੀ, ਮੜਾ ਜਾ ਆਏ। ਆ ਦੀਨੇ ਪਿੰਡ ਦੀ ਗੱਲ ਆ, ਨਾ ਤਾਂ ਦੀਨੇ ਨੂੰ ਪਤਾ ਲੱਗਿਆ ਵੀ ਸੰਤ ਮਧੇ ਦੇ ਸੀਗੇ, ਨਾ ਸਾਨੂੰ ਪਤਾ ਲੱਗਿਆ ਵੀ ਸੰਤ ਦੀਨੇ ਰਹਿੰਦੇ ਸੀਗੇ। ਉੱਥੇ ਮਾਸਟਰ ਸੀ, ਕਾਫੀ ਪਰਿਵਾਰ ਸੀ। ਉਹ ਕਹਿੰਦੇ ਵੀ ਸਾਡੇ ਘਰਾਂ ਦੇ ਨੇੜੇ ਇੱਕ ਗਰੀਬ ਘਰ ਸੀਗਾ ਤੇ ਜਿਹਦਾ ਘਰ ਵਾਲੇ ਦੀ ਡੈਥ ਹੋ ਗਈ ਸੀਗੀ ਤੇ ਗੁਜ਼ਾਰਾ ਬੜਾ ਔਖਾ ਸੀ। ਤੇ ਸੰਤ ਬੈਠੇ ਬੈਠੇ ਸਾਨੂੰ ਕਹਿੰਦੇ ਵੀ ਐਂ ਕਰੋ ਭਾਈ, ਕਿ ਸੰਗਤ ਆਈ ਹੈ ਵੀ ਮਹਾਰਾਜ ਸਾਡੇ ਦੇ ਦੁੱਖ ਬੜੇ ਜ਼ਿਆਦੇ ਆ, ਤੇ ਐਂ ਕਰੋ ਇੱਕ ਆਟੇ ਦੀ ਬੋਰੀ ਲਿਆਓ, ਸਾਡਾ ਦੁੱਖ ਹਟ ਜੂਗਾ। ਉਹਨਾਂ ਨੇ ਆਟੇ ਦੀ ਬੋਰੀ ਲਿਆਂਦੀ ਤੇ ਨਹੀਂ ਮਹਾਰਾਜ ਕਿੱਥੇ ਰੱਖਣੀ ਆ? ਕਹਿੰਦੇ ਆ ਦੋ ਗਲੀਆਂ ਛੱਡ ਕੇ ਤੀਜੀ ਗਲੀ 'ਚ ਰਾਹ 'ਚ ਇੱਕ ਘਰ ਆ, ਉੱਥੇ ਰੱਖਿਆ ਤੇ ਸੰਤਾਂ ਨੇ ਭੇਜੀ ਆ।
ਉਹ ਆਟੇ ਦੀ ਬੋਰੀ ਉੱਥੇ ਰਖਾਤੀ ਉਹਨਾਂ ਦੇ ਘਰੇ ਤੇ ਮੁੜ ਕੇ ਮਗਰ ਆਪ ਜਾ ਵੜੇ। ਕਹਿੰਦੇ ਭਾਈ, ਕਹਿੰਦੇ ਮਹਾਰਾਜ ਜੀ ਆ ਆਟਾ ਰੱਖ ਕੇ ਗਿਆ ਤੁਹਾਡਾ ਨਾਂ ਲੈ ਕੇ। ਤੇ ਉਹਨਾਂ ਨੂੰ ਪਤਾ ਕੀ ਕਹਿੰਦੇ, ਹਾਂ ਭਾਈ ਠੀਕ ਆ ਪੁੱਤ, ਸਾਨੂੰ ਅੱਗੇ ਲੋੜ ਸੀ, ਹੁਣ ਵੀ ਲੋੜ ਨਹੀਂ, ਤੁਸੀਂ ਖਾ ਪਕਾ ਲਓ, ਤੁਸੀਂ ਖਾ ਪਕਾ ਲਓ। ਇਹੋ ਜਿਹਾ ਉਹਨਾਂ ਦਾ ਕਰਮ ਸੀ, ਜਿੱਥੇ ਕਿੱਥੇ ਉਹਨਾਂ ਨੇ ਮੈਂ ਦੇਖਣਾ, ਗੁਰੂ ਦੀਆਂ ਗੱਲਾਂ ਪ੍ਰੇਮ ਭਰੀਆਂ ਸੁਣਨੀਆਂ। ਆਪਣੇ ਏਰੀਏ ਦੇ ਸੰਤ ਸੰਤ ਸਰਸਵਤੀ ਦਾਸ ਨੂੰ ਹਰ ਇੱਕ ਜਾਣਦਾ ਏ। ਉਹਨਾਂ ਨੇ ਵੀ ਉਹਨਾਂ ਨੂੰ ਆਪਣਾ ਪਿਤਾ ਮੰਨਿਆ ਏ। ਮੈਂ ਇੱਥੇ ਦੇ ਵੱਡੇ ਵੱਡੇ ਮਹਾਂਪੁਰਸ਼ਾਂ ਦਾ ਨਾਂ ਲੈਣ ਲੱਗ ਗਿਆ, ਫਿਰ ਮੇਰੇ ਨਾਲ ਲੜੇ ਲੱਗ ਕਹਿਣਗੇ ਐਵੇਂ ਝੂਠ ਮਾਰੀ ਜਾਂਦਾ ਏ। ਪਰ ਜੋ ਅਸੀਂ ਪ੍ਰਤੱਖ ਦੇਖਿਆ, ਉਹਨਾਂ ਦੀ ਬੰਦਗੀ ਵੇਖੀ, ਉਹਨਾਂ ਦੀ ਕਮਾਈ ਵੇਖੀ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਪੀਪਾ ਪਰਮੈ ਪਰਮ ਤਤ ਹੈ, ਸਤਿਗੁਰੂ ਹੋ ਲਖਾਵੇ। ਉਹਨਾਂ ਨੇ ਆਪਣੇ ਆਪ ਨੂੰ ਖੋਜਿਆ, ਉਹਨਾਂ ਨੇ ਨਾਮ ਦੀ ਕਮਾਈ ਕੀਤੀ। ਅਸੀਂ ਕੀ ਕਰਦੇ ਹਾਂ? ਮੇਰਾ ਗੁੱਸਾ ਨਾ ਕਰਿਓ ਬੀਬੋ, ਭੈਣੋ, ਭਰਾਵੋ, ਸਾਡਾ ਤਾਂ ਮਨ ਹੀ ਇਹੋ ਜਿਹਾ ਨਾ, ਕਿਵੇਂ ਗਲੀ 'ਚ ਕੁੱਤਾ ਫਿਰਦਾ ਹੁੰਦਾ, ਕਿਤੇ ਉਸ ਗਲੀ 'ਚ, ਕਿਤੇ ਉਸ ਗਲੀ 'ਚ, ਕਿਤੇ ਉਸ ਗਲੀ 'ਚ ਭੱਜੇ ਫਿਰਦੇ ਆ। ਨਾ ਸਾਡੇ ਬਾਬੇ ਪਸੰਦ ਆਉਂਦੇ ਆ, ਨਾ ਸਾਡੇ ਡੇਰੇ ਪਸੰਦ ਆਉਂਦੇ ਆ, ਨਾ ਸਾਡੇ ਗੁਰੂ ਘਰ ਪਸੰਦ ਆਉਂਦਾ ਏ। ਚਿੰਤਾ ਮੇ ਜੀਏ ਚਿੰਤਾ ਮੇ ਮਰ ਜਾਏ, ਮਾਨਸ ਦੇਹ ਦੁਰਲਭ ਹੈ ਬਿਰਲਾ ਕੋਈ ਪਾਏ, ਚਿੰਤਾ 'ਚ ਤੁਰੀ ਫਿਰਦੇ ਆ। ਹੁਣ ਸਾਡੇ ਵਿੱਚ ਬੈਠਾ, ਮੈਂ ਗੱਲ ਦੱਸ ਦਿੰਦਾ, ਮਾਸਟਰ ਬੈਠਾ ਬੈਠਾ ਨੱਥੂ ਵਾਲਾ ਗਰਬੀ ਵਾਲੇ ਤੋਂ, ਉਹਨਾਂ ਦੇ ਪਿਤਾ ਜੀ ਕਹਿੰਦੇ ਵੀ ਸਾਡੇ 'ਚ ਮਸਾਣੀ ਆਉਂਦੀ ਹੈ, ਸਾਨੂੰ ਤੰਗ ਬੜਾ ਕਰਦੀ ਆ। ਮਾਸਟਰ ਗੁੱਸਾ ਨਾ ਕਰੀ, ਹੁਣ ਮੈਥੋਂ ਬੋਲਿਆ ਗਿਆ, ਦੱਸਣਾ ਪੈਂਦਾ ਸੰਗਤ ਨੂੰ। ਕਹਿੰਦੇ ਬਾਬਾ ਜੀ ਇਹਨੂੰ ਕਰੋ ਠੀਕ। ਮੈਂ ਕਿਹਾ ਕੁਛ ਨਹੀਂ, ਐਵੇਂ ਤੂੰ ਝੂਠ ਨਾ ਮਾਰ, ਵਹਿਮ ਹੋਇਆ ਵਾ ਇਹਨਾਂ ਨੂੰ। ਕਹਿੰਦੇ ਨਹੀਂ, ਇੱਥੇ ਲੈ ਆਂਦਾ ਮੇਰੇ ਕੋਲੇ, ਬਾਬਾ ਜੀ ਮੈਂ ਬਹੁਤ ਔਖਾ ਏ। ਮੈਂ ਚਲੋ ਠੀਕ ਆ, ਅਸੀਂ ਸਿਰ ਤੇ ਹੱਥ ਫੇਰ ਕੇ ਰਾਮ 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 ਕਰਤਾ। ਕਹਿੰਦਾ ਬਾਬਾ ਨਿਕਲ ਗਈ। ਚਲੋ 6 ਮਹੀਨੇ ਲੰਘੇ, ਵਧੀਆ ਰਹੇ ਉਹ। ਨਾਲ ਦੇ ਪਿੰਡ ਉਹਨਾਂ ਦੀ ਲੜਕੀ, ਉਹਨਾਂ ਦੀ ਭੈਣ ਬੁਰਜ ਉੱਥੇ ਵਿਆਹੀ ਵੀ, ਲੜਕੀ ਦਾ ਵਿਆਹ ਸੀ, ਉਹ ਲੜਕੀ ਨੂੰ ਲੈ ਕੇ ਆ ਗਏ ਵੀ ਤੰਦਰੁਸਤੀ ਰਵੇ, ਮਹਾਰਾਜ ਤੁਸੀਂ ਅਰਦਾਸ ਬੇਨਤੀ ਕਰ ਦਿਓ, ਕੋਈ ਕੀਤਾ ਕਰਾਇਆ ਨਾ ਹੋਵੇ। ਮੈਂ ਕਿਹਾ ਭਾਈ ਕੁਛ ਨਹੀਂ ਕੀਤਾ ਕਰਾਇਆ ਹੁੰਦਾ, ਅੱਗੇ ਤੇਰੇ ਬਾਪ ਨਾਨੇ ਚ ਮਸਾਣੀ ਸੀਗੀ, ਮੈਂ ਝੂਠ ਜਿਹਾ ਮਾਰ ਕੇ ਆਇਆ ਕਰਤਾ। ਤੇ ਕਹਿੰਦੇ ਠੀਕ ਆ। ਕਹਿੰਦਾ ਹਾਂ, ਮੈਂ ਤਾਂਹੀਓ ਠੀਕ ਨੀਗਾ, ਹਜੇ ਨਿਕਲੀ ਨੀਗੀ। ਉਹ ਇੱਥੋਂ ਜਾ ਕੇ ਹੀ ਬਿਮਾਰ ਹੋ ਗਿਆ, ਜਾ ਕੇ ਬਿਮਾਰ ਹੋ ਗਿਆ, ਮਹੀਨਾ 2 ਮਹੀਨੇ ਬਜ਼ੁਰਗ ਲੰਘਿਆ, ਉਦੋਂ ਬਾਅਦ ਉਹ ਅਕਾਲ ਚਲਾਣਾ ਕਰ ਗਏ। ਕਿਉਂਕਿ ਜਦੋਂ ਅਸੀਂ ਮਨ ਦੇ ਵਿੱਚ ਇੱਕ ਵਹਿਮ ਪਾ ਲੈਂਦੇ ਆ ਨਾ, ਮਨ ਦੇ ਵਿੱਚ ਸ਼ੰਕਾ ਪਾ ਲੈਂਦੇ ਆ, ਉਹ ਸਾਡੀ ਜ਼ਿੰਦਗੀ ਭਰ ਨਹੀਂ ਨਿਕਲਣੀ, ਜਿੰਨੇ ਮਰਜ਼ੀ ਬਾਬੇ ਬਦਲ ਲਿਓ। ਜੇ ਕੁਝ ਜ਼ਿੰਦਗੀ 'ਚ ਪਾਉਣਾ ਚਾਹੁੰਦੇ ਆ ਭਾਈ, ਤੇ ਆਪਣੇ ਅੰਦਰੋਂ ਖੋਜੋ, ਪ੍ਰਮਾਤਮਾ ਦੀ ਬੰਦਗੀ ਕਰੋ। ਤੁਸੀਂ ਧੂਪ ਬੱਤੀ ਕਰਦੇ ਆ, ਚੰਗੀ ਗੱਲ ਆ। ਦੇਵੀ ਦੇਵਤਾ ਕੋਈ ਸੰਸਾਰ ਤੇ ਮਾੜਾ ਨਹੀਂ, ਸਾਨੂੰ ਮੰਨਣਾ ਹੀ ਨਹੀਂ ਆਉਂਦਾ ਗਾ। ਸਾਨੂੰ ਪ੍ਰਮਾਤਮਾ ਦੀ ਬੰਦਗੀ ਕਰਨੀ ਨਹੀਂ ਆਉਂਦੀ, ਕਿਉਂਕਿ ਅਸੀਂ ਸਮਝਦੇ ਹਾਂ ਵੀ ਚਲੋ ਡੱਬਾ ਚੜਾ ਦਿਓ, ਭਗਵਾਨ ਨੂੰ ਮੰਨ ਗਿਆ। ਕੋਈ ਬਰਫੀ ਸੁੱਖੀ ਜਾਂਦਾ, ਕੋਈ ਪਤਾਸੇ ਸੁੱਖੀ ਜਾਂਦਾ, ਕੋਈ ਲੱਡੂ ਸੁੱਖੀ ਜਾਂਦਾ, ਕੋਈ ਰੁਮਾਲਾ ਸੁੱਖੀ ਜਾਂਦਾ ਏ, ਕੋਈ ਬੋਤਲ ਸੁੱਖੀ ਜਾਂਦਾ, ਕੋਈ ਬੱਕਰਾ ਸੁੱਖੀ ਜਾਂਦਾ ਏ।
ਕਿਉਂਕਿ ਅਸੀਂ ਅੰਦਰੋਂ ਨਹੀਂ ਸਮਝਦੇ। ਤੁਹਾਨੂੰ ਹਰ ਇੱਕ ਭਗਵਾਨ ਚਾਹੇ ਦੇਵੀ ਚਾਹੇ ਦੇਵਤਾ ਹਰ ਇੱਕ ਕੁਝ ਨਾ ਕੁਝ ਦੇਣ ਨੂੰ ਫਿਰਦਾ, ਪਰ ਸਾਥੋਂ ਲਿਆ ਨਹੀਂ ਜਾਂਦਾ ਗਾ। ਕਿਉਂਕਿ ਭਗਵਾਨ ਪ੍ਰੇਮ ਦਾ ਭੁੱਖਾ ਏ, ਉਹ ਚੀਜ਼ਾਂ ਦਾ ਨਹੀਂ ਭੁੱਖਾ ਗਾ। 33 ਕਰੋੜ ਦੇਵੀ ਦੇਵਤਾ, ਬ੍ਰਹਮਾ ਵਿਸ਼ਨੂੰ ਮਹੇਸ਼, ਦਸੇ ਪਾਤਸ਼ਾਹ ਕੇ ਅਵਤਾਰੀ, ਕਛ ਮਛ 52 ਰੂਪ ਅਵਤਾਰ, ਤ੍ਰੇਤਾ ਕੇ ਰਾਮ ਅਵਤਾਰ, ਦੁਆਪਰ ਕੇ ਕ੍ਰਿਸ਼ਨ ਅਵਤਾਰ, ਕਲਯੁਗ ਕੇ ਦਸੇ ਪਾਤਸ਼ਾਹੀਆਂ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ। ਇਉਂ ਧਿਆਨ ਕੇ ਮਾਰ ਕੇ ਦੇਖੋ, ਜੇ ਇਹ ਚੀਜ਼ਾਂ ਨਾਲ, ਇਹ ਬਾਪੂਆਂ ਨਾਲ ਭਗਵਾਨ ਮਿਲਦਾ ਹੁੰਦਾ ਤੇ ਰਾਮ ਭਗਵਾਨ ਮਾਤਾ ਸ਼ਬਰੀ ਦੀ ਕੁਟੀਆ 'ਚ ਨਾ ਜਾਂਦੇ, ਉਹਨੇ ਕਹਿਣਾ ਸੀ ਪਹਿਲਾਂ ਕੁਝ ਮਿਲਣਾ ਚਾਹੀਦਾ ਹੈ। ਜੇ ਇਹ ਚੀਜ਼ਾਂ ਨਾਲ ਕੁਝ ਮਿਲਦਾ ਹੁੰਦਾ, ਦੁਆਪਰ ਦੇ ਅਵਤਾਰ ਕ੍ਰਿਸ਼ਨ ਭਗਵਾਨ ਜੀ ਵਿਦਰ ਦੇ ਘਰੇ ਨਾ ਜਾਂਦੇ। ਜੇ ਇਹ ਚੀਜ਼ਾਂ ਨਾਲ ਕੁਝ ਮਿਲਦਾ ਹੁੰਦਾ, ਗੁਰੂ ਨਾਨਕ ਦੇਵ ਜੀ ਭਾਈ ਲਾਲੋ ਦੇ, ਕਿਉਂਕਿ ਉਹਨਾਂ ਨੇ ਹਰ ਇੱਕ ਨੂੰ ਪ੍ਰੇਮ ਕੀਤਾ ਹੈ। ਕਵੀਆਂ ਦੇ ਸਰਤਾਜ ਦਸਮ ਗ੍ਰੰਥ ਵਿੱਚ ਲਿਖਿਆ ਹੈ, ਗੁਰੂ ਗੋਬਿੰਦ ਸਿੰਘ ਜੀ ਨੇ 52 ਕਵੀ ਹੋਏ ਆ, 52 ਕਵੀਆਂ ਦੇ ਸਰਤਾਜ ਮੰਨਿਆ ਵਾਲਮੀਕ ਮਹਾਰਾਜ ਜੀ ਨੂੰ। ਕਿਉਂਕਿ ਅਸੀਂ ਜੀਵਨ ਨਹੀਂ ਪੜ੍ਹਨਾਗਾ, ਜਿੰਨਾ ਕੁ ਸੁਣ ਲਿਆ ਕਿਸੇ ਤੋਂ ਓਨਾ ਕੁ ਰੌਲਾ ਪਾ ਦਿੰਦੇ ਆ। ਇਸ ਲਈ ਜੇ ਆਪਣੀ ਜ਼ਿੰਦਗੀ ਸਵਾਰਨੀ ਆ ਭਾਈ, ਤਾਂ ਪ੍ਰਮਾਤਮਾ ਦੀ ਬੰਦਗੀ ਕਰਿਆ ਕਰੋ, ਸਿਮਰਨ ਕਰਿਆ ਕਰੋ। ਜੇ ਉਸ ਦਾ ਸਿਮਰਨ ਨਾ ਕਰਾਂਗੇ, ਬੰਦਗੀ ਨਾ ਕਰਾਂਗੇ, ਇਹ ਜ਼ਿੰਦਗੀ ਭਰ ਸਾਡੇ ਗ੍ਰਹਿ ਕਲੇਸ਼ ਨਹੀਂ ਮੁੱਕਣੇਗੇ, ਕਿਉਂਕਿ ਇਹ ਚੱਲੀ ਜਾਣੇ ਆ। ਮੈਂ ਦੇਖਦਾ ਇੱਥੇ ਸੰਗਤ ਆਉਂਦੀ ਆ, ਮੇਰੇ ਕੋਲ ਤਾਂ ਘੱਟ ਆਉਂਦੀ ਆ, ਕਿਉਂਕਿ ਮੈਂ ਥੋੜਾ ਜਿਹਾ ਅੜਬ ਸੁਭਾਅ ਦਾ ਹੀ ਆ, ਜਿਹੜੀ ਗੱਲ ਕਹਿਣੀ ਆ ਕਹਿ ਦਿੰਦਾ। ਬਾਬਾ ਜੀ ਸਾਡੇ ਗੋਡੇ ਦੁਖਦੇ, ਬਾਬਾ ਜੀ ਸਾਡੀ ਢੂਹੀ ਦੁਖਦੀ, ਬਾਬਾ ਜੀ ਸਾਨੂੰ ਆਹ ਹੋ ਗਿਆ। ਕਿਉਂਕਿ ਜਿਹੜਾ ਇਲਾਜ ਡਾਕਟਰ ਨੇ ਕਰਨਾ, ਬਾਬਾ ਕੋਈ ਨਹੀਂ ਕਰ ਸਕਦਾ। ਤੁਹਾਡੇ ਅੰਦਰ ਹੀ ਇੰਨਾ ਆ ਲਾਈਟ ਜਗੀ ਜਾਂਦੀ ਹੈ, ਕਿੱਥੋਂ ਨਿਕਲੀ? ਮਾਈਂਡ ਚੋਂ। ਉਹਨੇ ਖੋਜਿਆ ਇੱਕ ਬੰਦੇ ਨੇ, ਇਹਨੂੰ ਆਪਣੇ ਲਈ ਬਣਾਤਾ ਹੈ। ਆ ਮਾਈਕ 'ਚ ਬੋਲੀ ਜਾਣਾ, ਕਿਹਨੇ ਖੋਜਿਆ? ਇੱਕ ਇਨਸਾਨ ਨੇ। ਪਰ ਅਸੀਂ ਕੀ ਆ, ਅਸੀਂ ਉੱਥੇ ਕੀ ਰਹਿ ਗਏ ਆ। ਜੇ ਅਸੀਂ ਪ੍ਰਮਾਤਮਾ ਦੀ ਬੰਦਗੀ ਨਾ ਕਰਾਂਗੇ, ਮੇਰੇ ਰਾਮ ਨੂੰ ਅਸੀਂ ਸਵਾਸ ਸਵਾਸ ਯਾਦ ਨਾ ਕਰਾਂਗੇ, ਤਾਂ ਕੁਝ ਨਹੀਂ ਮਿਲਣਾ। ਜਿਨ੍ਹਾਂ ਦੀ ਯਾਦ ਦੇ ਤੁਸੀਂ ਅੱਜ ਬੈਠੇ ਆ, ਉਹਨਾਂ ਨੇ ਸਿਰਫ ਓਨਲੀ ਪ੍ਰਮਾਤਮਾ ਦੀ ਭਗਤੀ ਕੀਤੀ ਹੈ। ਪ੍ਰਮਾਤਮਾ ਦੀ ਭਗਤੀ ਕਰਕੇ ਅੱਜ ਰੰਗਣਾ ਲੱਗੀ ਵੀ ਆ। ਅੰਤ ਸਮੇਂ ਜਦੋਂ ਸਰੀਰ ਛੱਡਣਾ ਸੀ, ਮੈਨੂੰ ਕਹਿੰਦੇ, ਪੁੱਤ ਜਾਂ ਤਾਂ ਮੈਨੂੰ ਹਰਿਦੁਆਰ ਜਲ ਪ੍ਰਵਾਹ ਕਰਿਆਈ ਤੇ ਜਾਂ ਇਉਂ ਕਰੀ ਜਿੱਥੇ ਦੁਨੀਆ ਦਾ ਸੰਸਕਾਰ ਹੁੰਦਾ ਮੇਰਾ ਉੱਥੇ ਕਰ ਦੀ। ਮੇਰੀ ਕੋਈ ਮੂਰਤੀ ਨਹੀਂ ਬਣਾਉਣੀ, ਕੁਝ ਨਹੀਂ ਕਰਨਾਗਾ, ਬਸ ਸਿੰਪਲ ਸਾਦਾ ਜੇ ਦੁਨੀਆ 'ਚ ਕਰਨਾ ਹੈ ਤਾਂ ਬੰਦਗੀ ਦਾ ਪ੍ਰਚਾਰ ਕਰਨਾ ਹੈ। ਅਸੀਂ ਆਪਣੇ ਨੂੰ ਜ਼ੋਰ ਲਾਈ ਜਾਂਦੇ ਹਾਂ। ਵਿੱਚ ਬੈਠੇ ਆ ਪ੍ਰਮੋਦ ਜੀ, ਨਰੇਸ਼ ਜੀ, ਡੈਂਪਾ ਜੀ, ਅੰਦਰ ਸੰਤ ਬੈਠੇ ਰਵਿੰਦਰ ਗਿਰੀ ਜੀ। ਇਹਨਾਂ ਨੇ ਇੰਨਾ ਕੁ, ਮੈਂ ਕੋਟ ਕੋਟ ਇਹਨਾਂ ਦਾ ਧੰਨਵਾਦ ਕਰਦਾ ਏ। ਕੁੰਭ ਦੇ ਸਾਨੂੰ ਬੁਲਾਇਆ ਪ੍ਰਯਾਗਰਾਜ, ਪ੍ਰਯਾਗਰਾਜ ਬੁਲਾਇਆ ਕਿੱਦਾਂ? ਸਿਕਿਉਰਿਟੀ 'ਚ ਸਾਨੂੰ ਲੈ ਕੇ ਗਏ, ਸਿਕਿਉਰਿਟੀ 'ਚ ਉੱਥੇ ਇਸ਼ਨਾਨ ਕਰਾਇਆ, ਪਰ ਉੱਥੇ ਪ੍ਰਚਾਰ ਕਿਸ ਚੀਜ਼ ਦਾ ਕੀਤਾ ਗਿਆ, ਮੇਨ ਮੁੱਦਾ।
ਇੱਥੇ ਬ੍ਰਾਹਮਣ ਵੀਰ ਸੀ, ਸਾਧੂ ਸੰਤ ਰਿਸ਼ੀ ਮੁਨੀ ਸਾਰੇ ਇਕੱਠੇ ਕੀਤੇ ਗਏ ਤੇ ਸਾਰਿਆਂ ਨੂੰ ਇਹ ਕਿਹਾ ਗਿਆ, ਭਾਈ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਗਊ ਗਰੀਬ ਦਾ ਹਰ ਇੱਕ ਦਾ ਸਤਿਕਾਰ ਕਰਿਆ ਕਰੋ। ਆ ਜਾਤੀ ਪਾਤ ਚੋਂ ਨਿਕਲ ਕੇ ਊਚ ਨੀਚ ਚੋਂ ਨਿਕਲੋ। ਜੇ ਤੁਸੀਂ ਸਾਧੂ ਸੰਤ ਰਿਸ਼ੀ ਮੁਨੀ ਇਹ ਜਾਤਾਂ ਪਾਤਾਂ ਦੇ ਚੱਕਰਾਂ 'ਚ ਪਏ ਰਹੇ, ਇਸ ਵਿੱਚ ਸਰਕਾਰਾਂ ਦਾ ਕੋਈ ਦੋਸ਼ ਨਹੀਂਗਾ। ਫਿਰ ਅਸੀਂ ਸਰਕਾਰਾਂ ਨੂੰ ਕਹਿੰਦੇ ਆ, ਕਿਉਂਕਿ ਅਸੀਂ ਆਪ ਹੀ ਨਹੀਂ ਇਹ ਚੀਜ਼ਾਂ ਤੋਂ ਨਿਕਲਦੇ। ਮੈਨੂੰ ਉੱਥੇ ਬਹੁਤ ਵਧੀਆ ਉਹਨਾਂ ਦਾ ਪ੍ਰਚਾਰ ਲੱਗਿਆ। ਉਸ ਤੋਂ ਬਾਅਦ ਸਾਡਾ ਪ੍ਰੇਮ ਭਾਵਨਾ ਦੇਖ ਕੇ ਇਹਨਾਂ ਨੇ ਸਾਨੂੰ ਅਯੋਧਿਆ ਬੁਲਾਇਆ। ਅਯੋਧਿਆ ਅਸੀਂ 1 ਰੁਪਿਆ ਨਹੀਂ ਲਾਇਆਗਾ, ਇਹਨਾਂ ਦੇ ਖਰਚੇ ਤੇ ਗਏ ਆ, ਵਿਦਆਊਟ ਸਿਕਿਉਰਿਟੀ ਦੇ ਨਾਲ। ਕੁੰਭ ਤੇ ਵੀ ਇਹਨਾਂ ਨੇ ਖਰਚਾ ਸਾਰਾ ਕੀਤਾ, ਕਿਉਂਕਿ ਇਹਨਾਂ ਦਾ ਪ੍ਰੇਮ ਆ, ਭਾਵਨਾ ਨਾਲ ਮੈਨੂੰ ਇਕੱਲੇ ਨਹੀਂ, ਬੜੇ ਸਾਧੂਆਂ ਨੂੰ ਉੱਥੇ ਬੁਲਾ ਕੇ ਸਤਿਕਾਰ ਕੀਤਾ ਗਿਆ। ਨਰੇਸ਼ ਵੈਦ ਜੀ ਅਨੰਦਪੁਰ ਸਾਹਿਬ ਤੋਂ ਆ ਤੇ ਪ੍ਰਮੋਦ ਜੀ ਜਲੰਧਰ ਤੋਂ, ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦਾ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ। ਨਾਲ ਹੀ ਬਾਬਾ ਪ੍ਰਗਟਨਾਥ ਜੀ ਜੋ ਕਿ ਅੰਮ੍ਰਿਤਸਰ ਤੋਂ ਰਾਮ ਤੀਰਥ ਸਥਾਨ ਦੇ ਮੁੱਖ ਸੰਚਾਲਕ ਨੇ, ਰਵਿੰਦਰ ਗਿਰੀ ਜੀ ਜਲੰਧਰ ਤੋਂ, ਡੈਂਪਾ ਜੀ ਫਿਰੋਜ਼ਪੁਰ ਤੋਂ ਤੇ ਬਾਬਾ ਸੰਤ ਬਾਬਾ ਬਬਲਾ ਜੀ ਜਿਹਨਾਂ ਦੀ ਤਬੀਅਤ ਖਰਾਬ ਹੋ ਗਈ, ਅੰਮ੍ਰਿਤਸਰ ਤੋਂ ਆ ਨਹੀਂ ਸਕੇਗੇ, ਤੇ ਨਾਲ ਹੀ ਸਾਡੇ ਬਾਬਾ ਭਜਨ ਦਾਸ ਜੀ ਧੂੜਕੋਟ ਜਲਾਲ ਵਾਲੇ, ਬਾਬਾ ਮੋਹਨ ਦਾਸ ਜੀ ਬਰਗਾੜੀ ਜਲਾਲ ਵਾਲੇ, ਬਾਬਾ ਧਰਮਦਾਸ ਜੀ ਸੈਦੋ ਵਾਲੇ, ਬਾਬਾ ਅਨੰਤ ਮੁਨੀ ਜੀ ਸੈਦੋ ਵਾਲੇ, ਬਾਬਾ ਮੁਖਤਿਆਰ ਸਿੰਘ ਜੀ ਚੰਦਬਾਜਾ ਤੋਂ ਤੇ ਬਾਬਾ ਸਾਧੂ ਰਾਮ ਜੀ ਖਾਈ ਤੋਂ, ਬਾਬਾ ਭੋਲਾ ਜੀ ਭਦੌੜ ਤੋਂ ਤੇ ਬੜੇ ਸਾਧੂ ਸੰਤਾਂ ਮਹਾਂਪੁਰਸ਼ ਇੱਥੇ ਪਹੁੰਚੇ ਆ। ਕਿਉਂਕਿ ਮੇਰਾ ਤਾਂ ਕਈ ਦਿਨਾਂ ਤੋਂ ਹੁਣ ਹੋ ਗਏ ਇੱਥੇ ਰੁੱਝੇ ਹੋਏ ਪਏ ਆ। ਮਾੜੇ ਮਹਾਂਪੁਰਸ਼ ਆਏ ਆ ਤੇ ਸੰਜੀਵ ਕੁਮਾਰ ਜੀ, ਰਾਜ ਕੁਮਾਰ ਅਟਵਾਲ ਜੀ, ਹੋਰ ਵੀ ਬੜੇ ਮਹਾਂਪੁਰਸ਼ਾਂ ਨੇ ਇੱਥੇ ਆ ਕੇ ਆਏ ਕਿਉਂ ਆ? ਮੇਨ ਮੁੱਦਾ ਇਉਂ ਆ ਵੀ ਇੰਨੀ ਇੰਨੀ ਦੂਰੋਂ ਚੱਲ ਕੇ ਕਿਉਂ ਆਏ ਆ? ਉਹਦੀ ਯਾਦ ਵਿੱਚ ਆਏ ਆ ਜਿਹਨੇ ਪ੍ਰਮਾਤਮਾ ਦੀ ਬੰਦਗੀ ਕੀਤੀ ਆ। ਕਬੀਰ ਮਹਾਰਾਜ ਨੂੰ ਸਾਰੇ ਜਾਣਦੇ ਆ, ਪਰ ਇਹ ਕੋਈ ਜਾਣਦਾ ਕਬੀਰ ਮਹਾਰਾਜ ਦੇ ਟਾਈਮ ਤੇ ਰਾਜਾ ਕਿਹੜਾ ਸੀਗਾ? ਕਿਸੇ ਨੂੰ ਪੁੱਛ ਲਓ, ਕਿਸੇ ਨੂੰ ਪਤਾ ਹੋਊਗਾ। ਕਿਉਂ ਨਹੀਂ ਪਤਾ? ਕਿਉਂਕਿ ਕਬੀਰ ਮਹਾਰਾਜ ਨੂੰ ਤਾਂ ਜਾਣਦੇ ਆ ਕਿ ਉਹਨਾਂ ਨੇ ਪ੍ਰਮਾਤਮਾ ਦੀ ਬੰਦਗੀ ਕੀਤੀ ਆ। ਸ਼੍ਰੋਮਣੀਆਂ ਚੋਂ ਸ਼੍ਰੋਮਣੀ ਭਗਤ ਹੋਏ ਆ, ਭਗਤ ਜੈਦੇਵ ਜੀ, ਪੀਪਾ ਦਾਸ ਜੀ, ਸਧਨਾ ਭਗਤ ਜੀ, ਸੂਰਦਾਸ ਭਗਤ ਜੀ, ਕਬੀਰ ਭਗਤ ਜੀ, ਨਾਮਦੇਵ ਭਗਤ, ਪ੍ਰਹਲਾਦ ਭਗਤ, ਗਣਕਾ ਭਗਤ, ਧਰੂ ਭਗਤ, ਹਰੀ ਚੰਦਰ, ਬਲੀ ਚੰਦਰ, ਸੁਦਾਮਾ ਭਗਤ, ਤ੍ਰਿਵੇਣੀ ਦਾਸ, ਬੇਣੀ ਦਾਸ, ਤਰਲੋਚਨ ਭਗਤ, ਵਿਦਰ ਭਗਤ, ਗਰੁੜ ਭਗਤ, ਉਗਰਸੈਨ, ਜੰਮਣ ਤੇ ਮੂਸ਼ਣ ਤੇ ਪਤੰਗ, ਰਵਿਦਾਸ, ਭੀਖਣ ਸ਼ਾਹ, ਰਾਮਾਨੰਦ, ਪਰਮਾਨੰਦ। ਕੀ ਕੀਤਾ ਉਹਨਾਂ ਨੇ? ਕੋਈ ਮਹਿਲਾਂ 'ਚ ਬੈਠੇ ਸੀ? ਨਹੀਂ, ਸਿਰਫ ਕੱਖਾਂ ਦੀਆਂ ਪੁੱਲੀਆਂ 'ਚ ਬੈਠ ਕੇ ਪ੍ਰਮਾਤਮਾ ਨੂੰ ਆਪਣੇ ਵੱਸ 'ਚ ਕਰ ਲਿਆ। ਨਾਮਦੇਵ ਜੀ ਨੇ ਪਰਮਾਤਮਾ ਦੀ ਬੰਦਗੀ ਕੀਤੀ, ਉਹਦੀ ਛੱਪਰੀ ਬੰਨ੍ਹ ਕੇ ਗਿਆ।
ਕਿਉਂਕਿ ਜਿਨ੍ਹਾਂ ਨੇ ਪ੍ਰੇਮ ਕੀਤਾ ਭਗਵਾਨ ਨਾਲ ਭਾਈ, ਉਹਨਾਂ ਨੂੰ ਕਿਤੇ ਭਟਕਣਾ ਨਹੀਂ ਪੈਣਾਗਾ, ਕਿਤੇ ਦਰ ਦਰ ਤੇ ਜਾਣਾ ਨਹੀਂ ਪੈਣਾਗਾ। ਜੇ ਅਸੀਂ ਪ੍ਰਮਾਤਮਾ ਦੀ ਬੰਦਗੀ ਕਰਾਂਗੇ, ਸਿਮਰਨ ਕਰਾਂਗੇ, ਮੈਨੂੰ ਪੱਕਾ ਯਕੀਨ ਆ, ਜੇ ਇੱਥੇ ਤੁਸੀਂ ਮੰਨ ਲਵੋ ਜਿੰਨੀ ਸੰਗਤ ਬੈਠੀ ਆ, ਘੰਟਾ 2-2 ਘੰਟੇ ਹਰ ਇੱਕ ਫੋਨ ਤੇ ਲਾਉਂਦਾ ਏ ਡੇਲੀ ਦੇ। 2 ਘੰਟੇ ਤਾਂ ਪੱਕੇ ਆ, ਤੇ ਕੋਈ ਘੰਟਾ ਤਾਂ ਸਿਆਣਾ ਵੀ ਲਾ ਦਿੰਦਾ ਏ। 2-2 ਘੰਟੇ ਡੇਲੀ ਦੇ ਤੇ ਮਹੀਨੇ ਦੇ 60 ਘੰਟੇ ਹੋ ਗਏ, ਸਾਲ ਦੇ 600 ਤੋਂ ਜ਼ਿਆਦਾ ਉੱਪਰ ਹੋ ਗਿਆ। ਇਹਨੂੰ ਕਮੈਂਟ ਕਰ ਲਓ ਆਪਣੀ ਜ਼ਿੰਦਗੀ ਤੇ। ਤੇ ਜੇ ਅਸੀਂ 5 ਮਿੰਟ ਸਿਮਰਨ ਕਰਨ ਨੂੰ ਕਹਿੰਦੇ ਕਿ ਬਾਬਾ ਜੀ ਸਾਡਾ ਮਨ ਨਹੀਂ ਲੱਗਦਾ ਗਾ, ਮਨ 'ਚ ਤਾਂ ਕੂੜਾ ਭਰਿਆ ਪਿਆ ਸਾਡੇ, ਵਿਸ਼ੇ ਵਿਕਾਰਾ, ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਛੱਲਾਂ ਮਾਰਦਾ ਏ। ਜਦੋਂ ਮਨ ਟਿਕਦਾ ਕਿਉਂ ਨਹੀਂ? ਕਿਉਂਕਿ ਮਨ ਦੀ ਇਕਾਗਰਤਾ ਸਹੀ ਨਹੀਂ। ਜਦੋਂ ਅਸੀਂ ਮਨ ਦੇ ਨਾਲ ਡੇਲੀ ਪ੍ਰਮਾਤਮਾ ਦੀ ਬੰਦਗੀ ਕਰਾਂਗੇ, ਹਰ ਰੋਜ਼ ਉਸ ਪ੍ਰਮਾਤਮਾ ਦੇ ਨਾਮ ਦੀ ਮਨ ਤੇ ਸੱਟ ਮਾਰਾਂਗੇ, ਘੋੜਾ ਜਿੰਨਾ ਮਰਜ਼ੀ ਅੜੀਅਲ ਹੋਵੇ, ਜੇ ਬੰਦਾ ਉਹ ਤੇ ਨਿੱਤ ਕਾਠੀ ਪਾਉਣ ਲੱਗ ਜੇ, ਇੱਕ ਨਾ ਇੱਕ ਦਿਨ ਉਹ ਤੇ ਸਵਾਰ ਹੋ ਜਾਂਦਾ ਏ। ਮਨ ਵੀ ਇਸ ਤਰ੍ਹਾਂ ਏ, ਮਨ ਕੋਈ ਸਰੀਰ ਦਾ ਅੰਗ ਨਹੀਂ। ਇਸ ਲਈ ਅਸੀਂ ਨਿੱਤ ਪ੍ਰਮਾਤਮਾ ਦੀ ਬੰਦਗੀ ਕਰਾਂਗੇ, ਇੱਕ ਨਾ ਇੱਕ ਦਿਨ ਮਨ ਦੀ ਲਗਾਮ ਸਾਡੇ ਹੱਥ ਵਿੱਚ ਹੋ ਜੂਗੀ। ਨਾ ਸਾਨੂੰ ਪੰਜੇ ਤੱਤ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਵੀ ਸਾਡੀ ਆਗਿਆ ਦੇ ਵਿੱਚ ਹੋ ਜਾਣਗੇ। ਇਸ ਲਈ ਭਾਈ ਤੁਸੀਂ ਸਾਰੇ ਸੰਗਤ ਇੱਥੇ ਆਈ ਆ, ਮੈਂ ਕੋਈ ਸਾਧੂ ਨਹੀਂ, ਨਾ ਮੈਂ ਕੋਈ ਸੰਤ ਆ, ਨਾ ਮੈਂ ਕੋਈ ਫੱਕਰ ਆ, ਨਾ ਮੈਂ ਕੋਈ ਫਕੀਰ ਆ, ਕੂਕਰ ਸੂਕਰ ਨਿਰਗੁਣ ਹਾਰਾ ਕਲਯੁਗੀ ਜੀਵ ਆ। ਜਿੰਨੇ ਤੁਸੀਂ ਸਾਰੀ ਸੰਗਤ ਬੈਠੀ ਆ, ਹਰਮੇਲ ਦਾਸ ਸਾਰਿਆਂ ਦੇ ਚਰਨਾਂ ਦੀ ਧੂੜੀ ਆ, ਮੇਰੇ ਪੱਲੇ ਕੱਖ ਨਹੀਂ ਗਾ। ਮੈਂ ਤਾਂ ਤੁਹਾਡਾ ਧੰਨਵਾਦ ਕਰਦਾ ਏ, ਮੇਰੇ ਮੂਰਖ ਦੇ ਆਖੇ ਲਾ ਕੇ ਤੁਸੀਂ ਕਿੰਨੇ ਆ ਗਏ ਆ। ਪਰਮਾਤਮਾ ਦੀ ਬੰਦਗੀ ਦੇ ਵਿੱਚ ਤੁਸੀਂ ਸਾਰਿਆਂ ਨੇ ਨਮਸਕਾਰ ਕੀਤੀ ਆ। ਮੈਂ ਇਹ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰੂੰਗਾ ਕਿ ਸੱਚੇ ਪਾਤਸ਼ਾਹ, ਜੇ ਮੈਂ ਜ਼ਿੰਦਗੀ 'ਚ ਕੋਈ ਚੰਗਾ ਕੰਮ ਕੀਤਾ ਏ ਤਾਂ ਸਭ ਦਾ ਭਲਾ ਕਰੀਂ, ਸਭ ਦੀਆਂ ਮਨੋਕਾਮਨਾ ਪੂਰਨ ਕਰੀਂ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਏ।